ਬਸ ਇੱਕ ਆਪਣੇ ਵਾਰਡ ਦੀ ਗੱਲ ਕਰ ਸਕਦਾ ਵੀ ਮੈਂ ਚਲੋ ਵਾਰਡ ਦੇ ਵਿੱਚ ਜਿਹੜੀ ਆ ਵੀ ਕਈ ਸਮੱਸਿਆਵਾਂ ਸਨ। ਇੱਕ ਇਹਨਾਂ ਦੀ ਪਹਿਲਾਂ ਉੱਥੇ ਸੀ ਵੀ ਪਾਰਕ ਬਣਾਉਣੀ ਆ, ਮੈਂ ਪਾਰਕ ਵਾਸਤੇ ਚਲੋ ਧੰਨਵਾਦ ਆ, ਪਾਰਕ ਬਣ ਗਈ, ਪਰ ਉਹਨੂੰ ਹੁਣ ਅਸੀਂ ਉਹਨੂੰ ਵਧੀਆ ਤਰੀਕੇ ਨਾਲ ਹੋਰ ਬਣਾਉਣਾ ਚਾਹੁੰਦੇ, ਇੱਕ ਓਪਨ ਜਿਮ ਲੈ ਕੇ ਆਵਾਂਗੇ ਜੀ ਉੱਥੇ।
ਹੂੰ
ਤੇ ਇੱਕ ਵਾਰਡ ਨੰਬਰ ਵਾਰਡ ਦੇ ਵਿੱਚ ਜਿੰਨੀਆਂ ਵੀ ਬੰਦ ਛੋਟੀਆਂ ਗਲੀਆਂ ਨੇ, ਉਹਨਾਂ ਨੂੰ ਪੈਪ ਪਾ ਕੇ ਚੌੜੀਆਂ ਕਰ ਦਿੱਤੀਆਂ ਜਾਣਗੀਆਂ ਜੀ।
ਸਤਿ ਸ਼੍ਰੀ ਅਕਾਲ ਜੀ, ਅਸੀਂ ਅੱਜ ਪਹੁੰਚੇ ਹਾਂ ਭਾਦਸੋਂ ਵਾਰਡ ਨੰਬਰ ਇੱਕ ਦੇ ਵਿੱਚ। ਨਗਰ ਪੰਚਾਇਤ ਪੰਚਾਇਤ ਦੀਆਂ ਜਿਹੜੀਆਂ ਚੋਣਾਂ ਨੇ ਉਹ ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਨੇ। ਆਮ ਆਦਮੀ ਪਾਰਟੀ ਵੱਲੋਂ ਇੱਕ ਨੰਬਰ ਵਾਰਡ ਤੋਂ ਆਪਣਾ ਉਮੀਦਵਾਰ ਜਿਹੜਾ ਰੁਪਿੰਦਰ ਸਿੰਘ ਨੇ, ਉਹਨਾਂ ਨੂੰ ਉਤਾਰਿਆ ਗਿਆ। ਰੁਪਿੰਦਰ ਸਿੰਘ ਦੇ ਨਾਲ ਵੀ ਅਸੀਂ ਗੱਲਬਾਤ ਆ ਜਿਹੜੀ ਉਹ ਕਰਾਂਗੇ, ਭਾਦਸੋਂ ਦੇ ਵਿੱਚ ਲੋਕਾਂ ਦੀਆਂ ਕੀ ਕੀ ਸਮੱਸਿਆ ਨੇ, ਔਰ ਰੁਪਿੰਦਰ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਰੁਪਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਕੀ ਕੀ ਸਮੱਸਿਆ ਨੇ ਜਿਹੜੀਆਂ ਭਾਦਸੋਂ ਦੇ ਵਿੱਚ ਲੋਕਾਂ ਪ੍ਰਤੀ ਨੇ, ਤੁਹਾਨੂੰ ਪਾਰਟੀ ਨੇ ਉਮੀਦਵਾਰ ਆ ਜਿਹੜਾ ਇੱਕ ਨੰਬਰ ਵਾਰਡ ਤੋਂ ਐਲਾਨਿਆ?
ਮਾਨ ਸਾਹਿਬ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਮਾਨ ਸਾਹਿਬ, ਭਾਦਸੋਂ ਜੇ ਸਾਰੇ ਦੀ ਗੱਲ ਕਰੀਏ ਤਾਂ ਬਹੁਤ ਸਮੱਸਿਆਵਾਂ ਨੇ। ਮੈਂ ਤਾਂ ਬਸ ਇੱਕ ਆਪਣੇ ਵਾਰਡ ਦੀ ਗੱਲ ਕਰ ਸਕਦਾ ਵੀ ਮੈਂ ਚਲੋ ਵਾਰਡ ਦੇ ਵਿੱਚ ਜਿਹੜੀ ਆ ਵੀ ਕਈ ਸਮੱਸਿਆਵਾਂ ਸਨ, ਮੈਂ ਉਸ ਲਈ ਪਹਿਲਾਂ ਤਾਂ ਹੱਲ ਕਰੀਏ ਨੇ, ਕਿਉਂਕਿ ਪਹਿਲਾਂ ਵੀ ਚਲੋ ਐਮ ਸੀ ਦਾ ਇਹਨਾਂ ਨੇ ਆਪਾਂ ਨੂੰ ਦਾਤ ਬਖਸ਼ੀ ਸੀ, ਵਾਰਡ ਵਾਲਿਆਂ ਵਾਸੀਆਂ ਨੇ ਸਾਰਿਆਂ ਨੇ ਆਸ਼ੀਰਵਾਦ ਦਿੱਤਾ ਸੀ। ਮੇਰੇ ਮਾਤਾ ਜੀ ਸਨ ਇੱਕ ਨੰਬਰ ਵਾਰਡ ਤੋਂ। ਹੁਣ ਵੀ ਜੇ ਇੱਕ ਇਹਨਾਂ ਦੀ ਪਹਿਲਾਂ ਉੱਥੇ ਸੀ ਵੀ ਪਾਰਕ ਬਣਾਉਣੀ ਆ, ਮੈਂ ਪਾਰਕ ਵਾਸਤੇ ਚਲੋ ਧੰਨਵਾਦ ਆ, ਪਾਰਕ ਬਣ ਗਈ, ਪਰ ਉਹਨੂੰ ਹੁਣ ਅਸੀਂ ਉਹਨੂੰ ਵਧੀਆ ਤਰੀਕੇ ਨਾਲ ਹੋਰ ਬਣਾਉਣਾ ਚਾਹੁੰਦੇ, ਇੱਕ ਓਪਨ ਜਿਮ ਲੈ ਕੇ ਆਵਾਂਗੇ ਜੀ ਉੱਥੇ।
ਹੂੰ
ਤੇ ਇੱਕ ਇੱਕ ਵਾਰਡ ਨੰਬਰ ਵਾਰਡ ਦੇ ਵਿੱਚ ਜਿੰਨੀਆਂ ਵੀ ਬੰਦ ਛੋਟੀਆਂ ਗਲੀਆਂ ਨੇ, ਉਹਨਾਂ ਨੂੰ ਪੈਪ ਪਾ ਕੇ ਚੌੜੀਆਂ ਕਰ ਦਿੱਤੀਆਂ ਜਾਣਗੀਆਂ ਜੀ। ਹੋ ਸਕਦਾ ਮੈਂ ਸਾਰੀਆਂ ਹੀ ਕਰ ਦੇਵਾਂ, ਪਰ ਇਹ ਤਾਂ ਜਿਹੜੀਆਂ ਛੋਟੀਆਂ ਨੇ ਉਹ ਤਾਂ ਕਨਫਰਮ ਨੇ, ਉਹ ਤਾਂ ਕਰ ਹੀ ਦਿੱਤੀਆਂ ਜਾਣਗੀਆਂ ਜੀ। ਦੂਸਰੀ ਗੱਲ ਇੱਕ ਹੋਰ ਆ ਮਾਨ ਸਾਹਿਬ ਵੀ ਸਾਡੇ ਜਿਹੜਾ ਵਾਰਡ ਦੇ ਵਿੱਚ ਕੈਸਕਿਆ ਇੱਥੇ ਹੁਣ ਵਾਰਦਾਤਾਂ ਜੀ ਕਾਫੀ ਵੱਧ ਗਈਆਂ ਤੇ ਵਧੀਆ ਪਰਿਵਾਰ ਤਕਰੀਬਨ ਸਾਰਾ ਭਾਦਸੋਂ ਇੱਕ ਵਧੀਆ ਹੈਗਾ ਮਾਹੌਲ ਬਣਿਆ ਹੋਇਆ। ਇੱਥੇ ਮੈਂ ਪੂਰੇ ਵਾਰਡ ਦੇ ਵਿੱਚ ਇੱਕ ਨੰਬਰ ਕੈਮਰੇ ਸਾਰੇ ਲਵਾਉਣੇ ਨੇ।
ਹੂੰ
ਇੱਕ ਨੰਬਰ ਸਿਕਿਉਰਿਟੀ ਦੇ ਤੌਰ ਤੇ ਕੈਮਰੇ ਜ਼ਰੂਰ ਪਹਿਲ ਤੌਰ ਤੇ ਲਾਏ ਜਾਣਗੇ।
ਬਿਲਕੁਲ। ਰੁਪਿੰਦਰ ਜੀ, ਜਦੋਂ ਉਮੀਦਵਾਰ ਲੋਕਾਂ ਦੇ ਵਿੱਚ ਵਿਚਰਦਾ, ਵਾਰਡ ਦੇ ਵਿੱਚ ਤੁਸੀਂ ਜਾਂਦੇ ਹੋ, ਘਰ ਘਰ ਜਾਂਦੇ ਹੋ, ਕੀ ਕਹਿੰਦੇ ਹੋ ਲੋਕਾਂ ਨੂੰ ਜਾ ਕੇ, ਕਿਸ ਮੁੱਦੇ ਤੇ ਜਾ ਕੇ ਵੋਟਾਂ ਮੰਗਦੇ ਹੋ ਵੀ ਅਸੀਂ ਤੁਹਾਡੇ ਆਹ ਹੱਲ ਕਰਾਂਗੇ, ਕਿਉਂ ਲੋਕਾਂ ਦੀਆਂ ਡਿਮਾਂਡਾਂ ਬਹੁਤ ਜ਼ਿਆਦਾ ਹੁੰਦੀਆਂ ਨੇ?
ਮਾਨ ਸਾਹਿਬ, ਮੁੱਦੇ ਤਾਂ ਕਈ ਸਨ। ਚਲੋ ਮੈਂ ਵਾਰਡ ਵਾਸੀਆਂ ਨੂੰ ਕਦੇ ਜਿਹੜਾ ਮੇਰਾ ਘਰ ਆ ਉਹ ਉਹਨਾਂ ਦਾ ਪਰਿਵਾਰ ਆ, ਸਾਰੇ ਵਾਰਡ ਵਾਲਿਆਂ ਨੇ ਇੱਕ ਉਹਨਾਂ ਸਮਝਦੇ ਨੇ ਵੀ ਘਰ ਆ ਰੁਪਿੰਦਰ ਦਾ ਘਰ ਨਹੀਂ, ਉਹ ਵਾਰਡ ਦੇ ਹੀ ਘਰ ਮੰਨ ਕੇ ਚੱਲਦੇ ਨੇ। ਖੁੱਲੇ ਚਾਹੇ ਰਾਤ ਨੂੰ ਆਉਂਦੇ ਨੇ ਚਾਹੇ ਦਿਨੇ ਆਉਂਦੇ ਨੇ। ਜਦੋਂ ਕਰੋਨਾ ਦੀ ਗੱਲ ਕਰੀਏ ਤੇ ਕਰੋਨਾ ਵੇਲੇ ਮੈਂ ਖੁਦ ਆਪਣਾ ਸੈਨੀਟਾਈਜ਼ਰ ਨਾਲ ਜਾ ਕੇ ਕਰਵਾਉਂਦਾ ਰਿਹਾ, ਜਿੰਨਾ ਚਿਰ ਸੈਨੀਟਾਈਜ਼ਰ ਚੱਲੀ ਆ ਖੁਦ ਜਾਂਦਾ। ਵਿੱਚ ਮੈਨੂੰ ਕਰੋਨਾ ਖੁਦ ਹੋ ਗਿਆ, ਮੇਰੀ ਵਾਈਫ ਨੂੰ ਕਰੋਨਾ ਹੋ ਗਿਆ ਇਸ ਮਾਮਲੇ ਦੇ ਵਿੱਚ। ਚਲੋ ਫਿਰ ਵੀ ਚਲੋ ਅਸੀਂ ਵਾਰਡ ਦੇ ਨਾਲ ਹਰ ਟਾਈਮ ਕੋਸ਼ਿਸ਼ ਕੀਤੀ ਵੀ ਹਰ ਪੱਖੋਂ ਵਾਰਡ ਦੇ ਨਾਲ ਖੜਿਆ ਜਾਵੇ। ਫਿਰ ਮਾਨ ਸਾਹਿਬ ਜਦੋਂ ਆਇਆ, ਇੱਥੇ ਪਾਣੀ ਆ ਗਿਆ ਇੱਕ ਨੰਬਰ ਵਾਰਡ ਦੇ ਵਿੱਚ, ਕਾਫੀ ਪ੍ਰਭਾਵਿਤ ਹੋਏ। ਸਭ ਤੋਂ ਪਹਿਲਾਂ ਤੁਹਾਡਾ ਛੋਟਾ ਭਰਾ ਹੀ ਗਿਆ, ਉਹਨਾਂ ਨੂੰ ਆਪਣੇ ਟਰੈਕਟਰ ਲਾ ਕੇ, ਦੂਜੇ ਵੀ ਟਰੈਕਟਰ ਕੱਢ ਕੇ ਸਾਰਿਆਂ ਨੂੰ ਕੱਢਿਆ ਜੀ। ਚਲੋ ਮੇਰੀ ਤਾਂ ਕੀ ਜੇ ਫਰਜ਼ ਸੀ ਆਪਣਾ, ਇੱਕ ਇਨਸਾਨੀਅਤ ਤੌਰ ਤੇ ਵੀ ਫਰਜ਼ ਸੀ, ਉਹ ਗਿਆ। ਦੋ ਵਾਰੀ ਵਾਰਡ ਨੰਬਰ ਮੇਰਾ ਇੱਕ ਨੰਬਰ ਵਾਰਡ ਮੇਰਾ ਪੂਰੇ ਭਾਦਸੋਂ ਗਿਆਰਾਂ ਵਾਰਡਾਂ 'ਚ ਇੱਕ ਵਾਰੀ ਸਫਾਈ ਦੇ ਮੈਂ ਸਵੱਛ ਭਾਰਤ ਦੇ ਵਿੱਚ ਦੋ ਵਾਰੀ ਅਵਾਰਡ ਜਿੱਤ ਚੁੱਕਿਆ ਪਹਿਲੇ ਨੰਬਰ ਦਾ ਹੀ ਸਫਾਈ ਦੇ ਮਾਮਲੇ।
ਹੂੰ ਹੁਣ ਕਿਸ ਤਰ੍ਹਾਂ ਦਾ ਹੁਣ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਲੋਕ, ਤੁਸੀਂ ਇੰਨੇ ਕੰਮ ਕੀਤੇ ਨੇ, ਕਰੋਨਾ ਦੇ ਵਿੱਚ ਵੀ ਤੁਸੀਂ ਕਿਹਾ ਬਹੁਤ ਕੰਮ ਕੀਤਾ, ਜਦੋਂ ਹੜ੍ਹ ਆਇਆ ਉਦੋਂ ਵੀ ਤੁਸੀਂ ਬਹੁਤ ਕੰਮ ਕੀਤਾ, ਹੁਣ ਕਿਸ ਤਰ੍ਹਾਂ ਦਿਖ ਰਿਹਾ ਵੀ ਰੁਪਿੰਦਰ ਸਿੰਘ ਰੇਸ ਕਿਹੜੇ ਨੰਬਰ ਤੇ ਆ?
ਨਹੀਂ ਚਲੋ ਰੇਸ ਤਾਂ ਨਹੀਂ, ਮੈਂ ਤਾਂ ਸਿਰਫ ਬੇਨਤੀ ਓ ਕਰਦਾ ਹੁੰਦਾ, ਮੈਂ ਰੇਸ 'ਚ ਨਹੀਂ ਗਿਣਿਆ ਜਾਂਦਾ। ਮੈਂ ਕਦੇ ਇੱਕ ਮਾਨ ਸਾਹਿਬ ਮੇਰੀ ਸ਼ੁਰੂ ਤੇ ਮੈਂ ਨੈਗੇਟਿਵਿਟੀ ਦੇ ਵਿੱਚ ਨਹੀਂ ਜਾ ਕੇ ਰਾਜੀ। ਮੈਂ ਤਾਂ ਸਿਰਫ ਹੁੰਦਾ ਵੀ ਵਾਰਡ ਵਾਸੀਆਂ ਨੂੰ ਆਪਣੀ ਦੱਸਦਾ ਵੀ ਮੈਂ ਰੁਪਿੰਦਰ ਹਾਂ ਜੀ, ਤੁਹਾਡਾ ਪੁੱਤਰ ਹਾਂ, ਤੁਹਾਡਾ ਬੱਚਾ।
ਹੂੰ
ਤੇ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਭਾਦਸੋਂ ਦਾ ਬਹੁਤ ਵੱਡਾ ਤਗੜਾ ਮਸਲਾ ਜੀ ਬਾਜ਼ਾਰ ਦਾ। ਅਸੀਂ ਮਾਨ ਸਾਹਿਬ ਨੂੰ ਤਾਂ ਇਹ ਮਾਨ ਸਾਹਿਬ ਨੇ ਚਲੋ ਕਹਿ ਹੀ ਦਿੱਤਾ ਵਪਾਰ ਮੰਡਲ ਦੇ ਵਿੱਚ ਮੀਟਿੰਗ ਦੇ ਵਿੱਚ ਵੀ ਅਸੀਂ ਬਾਜ਼ਾਰ ਪੂਰਾ ਹੀ ਡਿਵੈਲਪ ਕਰਾਵਾਂਗੇ। ਉਸ ਬਾਜ਼ਾਰ ਦੇ ਜਿਹੜੀਆਂ ਮਸਲੇ ਨੇ ਉਹ ਸੀ ਐਮ ਸਾਹਿਬ ਤੱਕ ਆਪ ਜਾ ਕੇ ਮਾਨ ਸਾਹਿਬ ਕਰਾਉਣਗੇ, ਉਹਨਾਂ ਨੇ ਉਹ ਕਹਿ ਦਿੱਤਾ ਗਿਆ। ਵਾਰਡ ਦੇ ਵਿੱਚ ਅਸੀਂ ਇੱਕ ਗੱਲ ਕਹਿ ਸਕਦੇ ਹਾਂ ਵੀ ਜੇ ਵਪਾਰ ਦੇ ਆਪਣਾ ਜਿਹੜਾ ਉਹ ਵਪਾਰ ਮੰਡਲ ਨੂੰ ਇੱਕ ਵਿਸ਼ਵਾਸ ਦਵਾਤਾ ਸੀ ਮਾਨ ਸਾਹਿਬ ਨੇ ਵੀ ਅਸੀਂ ਸਤਾਈ ਦੀਆਂ ਵੋਟਾਂ ਤਾਂ ਲਵਾਂਗੇ ਵੀ ਜੇ ਪੂਰੇ ਬਾਜ਼ਾਰ ਦਾ ਮਸਲਾ ਹੱਲ ਹੋਊਗਾ, ਤੇ ਉਹਨਾਂ ਨੂੰ ਜਿਹੜਾ ਉਹਨਾਂ ਬਣਦਾ ਹੱਕ ਦਿਵਾਇਆ ਜਾਏਗਾ ਜੀ।
ਹੂੰ
ਇਹ ਚਾਹੇ ਉਹਨਾਂ ਨੂੰ ਮਾਨ ਸਾਹਿਬ ਨੂੰ ਸੀ ਐਮ ਸਾਹਿਬ ਕੋਲ ਜਾਣਾ ਪਵੇ, ਮੰਤਰੀ ਸਾਹਿਬ ਕੋਲ ਜਾਣੇ, ਉਹ ਵਾਅਦਾ ਕਰ ਚੁੱਕੇ ਨੇ, ਮਾਨ ਸਾਹਿਬ ਨੇ ਵਿਸ਼ਵਾਸ ਦਵਾ ਦਿੱਤਾ ਤੇ ਉਹ ਸਾਰੇ ਬਾਜ਼ਾਰ ਵਾਸੀ ਅਸੀਂ ਫਿਰ ਵੀ ਅਸੀਂ ਵੀ ਆਪਣੇ ਵੱਲੋਂ ਇਹ ਵਿਸ਼ਵਾਸ ਦਵਾਉਂਦੇ ਹਾਂ ਵੀ ਜੋ ਮਰਜ਼ੀ ਕਰਨਾ ਪੈ ਜੇ, ਵਾਰਡ ਆ ਜਿੰਨਾ ਵੀ ਬਾਜ਼ਾਰ ਆ, ਬਾਜ਼ਾਰ ਵਾਲਿਆਂ ਨੂੰ ਸਾਰਿਆਂ ਨੂੰ ਉਹਨਾਂ ਦੇ ਬਣਦੇ ਹੱਕ ਸਾਰੇ ਜ਼ਰੂਰ ਦਵਾਏ ਜਾਣਗੇ, ਚਾਹੇ ਮਾਨ ਸਾਹਿਬ ਨੂੰ ਜੋ ਮਰਜ਼ੀ।
ਹੂੰ
ਅੱਗੇ ਤਾਂ ਮਾਨ ਸਾਹਿਬ ਨੇ ਤੁਸੀਂ ਨਾਭੇ ਤੋਂ ਮੈਨੂੰ ਲੱਗਦਾ ਪੱਪੂ ਹਜ਼ਾਰਾਂ ਵਾਰੀ ਮਾਨ ਸਾਹਿਬ ਨੂੰ ਸੀ ਐਮ ਸਾਹਿਬ ਕੋਲ ਲੈ ਗਿਆ, ਉਹਨੂੰ ਪੱਪੂ ਨੇ ਕਦੇ ਜਵਾਬ ਨਹੀਂ ਦਿੱਤਾ, ਤੇ ਮਾਨ ਸਾਹਿਬ ਨੇ ਸਾਨੂੰ ਵੀ ਪਤਾ ਸਾਨੂੰ ਕਦੇ ਨਹੀਂ ਜਵਾਬ ਦੇਣਾ। ਅਸੀਂ
ਨਹੀਂ, ਤੁਸੀਂ ਤੁਸੀਂ ਪੱਪੂ ਨਾਲ ਤੁਲਨਾ ਕਰਦੇ ਹੋ ਆਪਦੀ?
ਨਹੀਂ, ਮੈਂ ਪੱਪੂ ਨਾਲ ਤੁਲਨਾ ਨਹੀਂ ਕਰਦਾ ਜੀ, ਨਾ ਨਾ ਨਾ, ਮੈਂ ਪੱਪੂ ਨਾਲ ਤੁਲਨਾ ਨਹੀਂ, ਕਿਉਂਕਿ ਪੱਪੂ ਇੱਕ ਐਕਟਿਵ ਸੀ। ਉਹ ਮਾਨ ਸਾਹਿਬ ਜਦੋਂ ਨਾਭੇ ਦੇ ਕੰਮ ਕਰਨ ਵਾਸਤੇ ਜਾਂਦਾ ਹੈ, ਮਾਨ ਸਾਹਿਬ ਜਾਂਦੇ ਨੇ ਸੀ ਐਮ ਸਾਹਿਬ ਕੋਲ ਲੈ ਕੇ ਕੰਮ ਕਰਦੇ ਨੇ। ਅਸੀਂ ਵੀ ਬੇਨਤੀ ਕਰਨੀ ਹੈ ਮਾਨ ਸਾਹਿਬ ਨੂੰ ਵੀ ਹੁਣ ਸਾਡੇ ਕੰਮ ਨੇ ਜੀ, ਹੁਣ ਤੁਸੀਂ ਆਸ਼ੀਰਵਾਦ ਦਿਓ ਪੂਰੇ, ਅਸੀਂ ਐਮ ਸੀ ਜਿੰਨੇ ਜਿੱਤਾਂਗੇ ਮਾਂ ਗਿਆਰਾਂ ਦੇ ਗਿਆਰਾਂ, ਮਾਨ ਸਾਹਿਬ ਨੂੰ ਬੇਨਤੀ ਕਰਾਂ ਵੀ ਸਾਡੇ ਹੱਲ ਕਰੋ ਜੀ ਸਾਰੇ ਮਸਲੇ।
ਵਿਰੋਧੀ ਧਿਰਾਂ ਵੀ ਕਈ ਵਾਰ ਬਹੁਤ ਇਲਜ਼ਾਮ ਲਗਾ ਦਿੰਦੀਆਂ ਨੇ, ਜਿਵੇਂ ਕਿ ਤੁਹਾਡੇ ਤੇ ਵੀ ਪਿਛਲੇ ਦਿਨੀ ਇਲਜ਼ਾਮ ਕਾਫੀ ਲੱਗੇ ਤੇ ਸੀ, ਐਂ ਕੀਤਾ ਜੀ, ਫਲਾਣਾ ਕੀਤਾ ਜੀ, ਉਹਨੂੰ ਕਿਸ ਤਰ੍ਹਾਂ ਦੇਖਦਾ ਰੁਪਿੰਦਰ ਸਿੰਘ, ਕਿਵੇਂ ਦੇਖਦਾ?
ਮਾਨ ਸਾਹਿਬ ਮੈਂ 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 ਮੈਨੂੰ ਤੁਸੀਂ ਇਸ ਚੀਜ਼ ਤੋਂ ਬਖਸ਼ੋ, ਮੈਂ ਨੈਗੇਟਿਵ ਕਦੇ ਵੀ ਨੈਗੇਟਿਵ ਦੇ ਵਿੱਚ ਜਿਹੜੀ ਕਹਿੰਦੇ ਪੋਲਿਟਿਕਸ ਦੇ ਵਿੱਚ ਨਹੀਂ ਆਉਂਦਾ। ਮੈਂ ਤਾਂ ਸਿਰਫ ਕਿਸੇ ਨੂੰ ਕਹਿਣਾ ਵੀ ਮੇਰੇ ਤੋਂ ਤਾਂ ਸਾਰੇ ਚੰਗੇ ਨਹੀਂ, ਮੈਂ ਹੀ ਮਾੜਾ ਜੀ, ਬਸ ਇਹ ਵਾਰਡ ਵਾਲੇ ਮੈਨੂੰ ਚੰਗਾ ਸਮਝ ਲੈਣ, ਬਸ ਉਹਦੇ 'ਚ ਸਾਰਾ ਕੁਝ।
ਹੂੰ ਕਿਤੇ ਉਹ ਗੱਲ ਤਾਂ ਨਹੀਂ ਹੋਊਗੀ ਜਦੋਂ ਵੋਟਾਂ ਆਉਂਦੀਆਂ ਰਾਜਨੀਤਿਕ ਹਰ ਇੱਕ ਦੇ ਪੈਰੀ ਹੱਥ ਲਾਉਂਦਾ, ਕਹਿੰਦੇ ਜਦੋਂ ਜਿੱਤ ਜਾਂਦੇ ਫਿਰ ਕਿ ਕੁੰਡੀ ਵੀ ਨਹੀਂ ਕੋਈ ਖੋਲਦਾ?
ਨਹੀਂ ਨਹੀਂ ਮਾਨ ਸਾਹਿਬ ਸਾਡਾ ਤੁਸੀਂ ਵਾਰਡ 'ਚ ਕਿਸੇ ਨੂੰ ਵੀ ਪੁੱਛ ਲਿਓ, ਕਿਸੇ ਨੇ ਰਾਤ ਦੇ ਗਿਆਰਾਂ ਵਜੇ ਆਏ ਨੇ, ਇੱਕ ਵਜੇ ਆਏ ਨੇ, ਕਈ ਤਾਂ ਪਰਿਵਾਰ ਇਹੋ ਜਿਹੇ ਨੇ ਜਿਹੜੇ ਬੈੱਡਰੂਮ 'ਚ ਪਏ ਨੂੰ ਹੀ ਉਠਾ ਲੈਂਦੇ ਨੇ, ਕਾ ਭਾਈ ਉੱਠ ਭਾਈ।
ਹੂੰ
ਸੋ ਵਾਰਡ ਵਾਲਿਆਂ ਨੂੰ ਤਾਂ ਇਸ ਇੰਨਾ ਤਾਂ ਮਹਿਸੂਸ ਹੈਗਾ ਵੀ ਉਹਨਾਂ ਦਾ ਰੁਪਿੰਦਰ ਪੁੱਤਰ ਖੜਾ ਹੈ ਜਾਂ ਭਰਾ ਖੜਾ ਹੈ ਜਾਂ ਭਤੀਜਾ ਖੜਾ ਹੈ।
ਅ, ਬਿਲਕੁਲ ਰੁਪਿੰਦਰ ਸਿੰਘ ਦੇ ਨਾਲ ਜਿਹੜੀ ਗੱਲਬਾਤ ਕੀਤੀ ਹੈ ਵਾਰਡ ਨੰਬਰ ਇੱਕ ਤੋਂ, ਕਹਿੰਦੇ ਹਰ ਇੱਕ ਦੇ ਦੁੱਖ ਸੁੱਖ ਤੋਂ ਵੀ ਇਲਾਵਾ ਜੋ ਕੋਈ ਕਿਸੇ ਤੇ ਮੁਸੀਬਤ ਆਈ ਆ ਤਾਂ ਚਾਹੇ ਅੱਧੀ ਰਾਤ, ਚਾਹੇ ਬਾਰਾਂ ਵਜੇ ਹੋਏ ਨੇ, ਚਾਹੇ ਦੋ ਵਜੇ ਹੋਏ ਨੇ, ਨਾਲ ਖੜਿਆ, ਕਿਉਂਕਿ ਕਹਿੰਦੇ ਸਰਕਾਰ ਨੇ ਜੋ ਵਾਅਦੇ ਕੀਤੇ ਨੇ ਲੋਕਾਂ ਦੇ ਨਾਲ, ਭਾਦਸੋਂ ਦੇ ਲੋਕਾਂ ਦੇ ਨਾਲ ਤੇ ਇੱਕ ਨੰਬਰ ਦੇ ਵਾਰਡ ਦੇ ਲੋਕਾਂ ਦੇ ਨਾਲ, ਉਹਨਾਂ ਦੇ ਇੱਕ ਕਦਮ ਦੇ ਨਾਲ ਕਦਮ ਚੱਲ ਕੇ ਚੱਲਾਂਗਾ ਤਾਂ ਜਿਹੜੇ ਕੰਮ ਹੋਣ ਵਾਲੇ ਉਹ ਪਹਿਲ ਦੇ ਆਧਾਰ ਤੇ ਕਰਾਂਗਾ। ਭਾਦਸੋਂ ਤੋਂ ਹਰਮੀਤ ਸਿੰਘ ਮਾਨ।